ਸ਼ਰੋਮਣੀ ਕਾਲੀਦਾਲ ਅੱਜ ਅਰਥ ਤੋਂ ਖਰਚ ਤੇ ਆ ਗਿਆ ਸਾਡੀਆਂ ਕਮੀਆਂ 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 ਕਟਾਈਆਂ ਦੇ ਕਾਰ ਉਹਨਾਂ ਕਮੀਆਂ ਤੇ ਪਟਾਈਆਂ ਤੇ ਅਸੀਂ ਅੰਦਰ ਬੈਠ ਕੇ ਬੜੀ ਇੱਕ ਵੀਰਤਾ ਨਾਲ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ ਸ਼ਰੋਮਣੀ ਕਾਲੀਦਾਲ ਨੂੰ ਪ੍ਰਾਣੀਆਂ ਲੀਆਂ ਤੇ ਲਿਆਉਣ ਲਈ ਹੱਥ ਤੋਂ ਅਸਤਲ ਜਾਣ ਲਈ ਸ਼ਰੋਮਣੀ ਕਾਲੀਦਾਲ ਨੂੰ ਸ਼ਰੋਮਣੀ ਕਾਲੀਦਾਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ ਉਹਨਾਂ ਨੇ ਅੱਜ ਇੱਥੇ ਮਲਬਹੁਤ ਡੂੰਘੀ ਵਿਚਾਰ ਚਰਚਾ ਕੀਤੀ ਆ ਨਵੀਂਤਾ ਨਾਲ ਕਿ ਸਰੋਵਣੀ ਅਕਾਲੀ ਦਲ ਜਿਹਦਾ ਬਹੁਤ ਵੱਡਾ ਇਤਿਹਾਸ ਆ ਸਰੋਵਣੀ ਅਕਾਲੀ ਦਲ ਨੇ ਸੰਘਰਸ਼ ਕਰਕੇ ਦੇਸ਼ ਤੇ ਦੁਨੀਆ ਵਿੱਚ ਆਪਣੀ ਪਛਾਣ ਬਣਾਈ ਆ ਮਨੁੱਖੀ ਹੱਕਾਂ ਦੀ ਲੜਾਈ ਲੜ ਕੇ ਮਾਨਵੀ ਹੱਕਾਂ ਲਈ ਪੰਜਾਬ ਦੇ ਹਿੱਤਾਂ ਲਈ ਪੰਥ ਦੇ ਹਿੱਤਾਂ ਲਈ ਔਰ ਉਹਨਾਂ ਸੰਗਠਨਾਂ ਕਰਕੇ ਸ਼ਰੋਮਣੀ ਅਕਾਲੀ ਦਲ ਨੂੰ ਦੇਸ਼ ਤੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਮੌਕਾ ਲੋਕਾਂ ਦੇ ਦਿੱਤਾ ਅੱਜ ਅਰਥ ਤੋਂ ਖਰਚ ਤੇ ਆ ਗਿਆ ਸਾਡੀਆਂ ਨਕਾਮੀਆਂ ਕਮੀਆਂ ਕਮੀਆਂ ਕਟਾਈਆਂ ਦੇ ਕਾਰਨ ਉਹਨਾਂ ਕਮੀਆਂ ਤੇ ਪਟਾਈਆਂ ਤੇ ਅਸੀਂ ਅੰਦਰ ਬੈਠ ਕੇ ਬੜੀ ਕਿ ਮੀਰਤਾ ਦਾ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ ਸ਼ਰੋਮਣੀ ਅਕਾਲੀ ਦਲ ਨੂੰ ਪਰਾਣੀਆਂ ਲੀਹਾਂ ਤੇ ਲਿਆਉਣ ਲਈ ਹੱਥ ਤੋਂ 83000 ਲਈ ਛਰਮਣੀਏ ਕਾਲੀ ਦਾਲ ਨੂੰ ਛਰਮਣੀਏ ਕਾਲੀ ਦਾਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ ਔਰ ਉਹਦੇ ਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਪਤਾਈਆਂ ਖਾਮੀਆਂ ਕਮੀਆਂ ਰਹੀਆਂ ਉਹਨਾਂ ਦਾ ਪਸਤਾ ਤਾਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾ ਕੇ ਦੀਵਾ ਜਾਂਚ ਕਰਦੇ ਤੌਰ ਤੇ ਕਿਰਿਆ ਕਾਲਤਾ ਸਾਹ ਤੇ ਤੇਜ ਰੋਕੇ ਕੀਤਾ ਜਾਵੇ। ਸਾਡੀ ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ। ਭਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਇੱਕ ਜਨਾਈ ਨੂੰ ਫਿਰ 11 ਵਜੇ ਕਿਰਿਆ ਕਾਲਤਾ ਸਾਹ ਦੇ ਸਖਤਰੇ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਸਾਰਾ ਅਬ ਇਹ ਵੀ ਜਹਦਾਰ ਸ੍ਰੀ ਅਕਾਲ ਸਾਹਿਬ ਉਸ੍ਰੀ ਅਕਾਲ ਸਾਹਿਬ ਤੇ ਜਾ ਕੇ ਕਰਾਵੇ ਔਰ ਖੀਮਾ ਜਾਂਜਕਾ ਦੇਵੀ ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀਆਂ ਕਿ ਗੁਰੂ ਸਾਨੂੰ ਵਰਤਾ ਵਕ ਤੇ ਸਮਾਤਵਾਕ ਸੇ ਅਸੀਂ ਪੁਨਾ ਕਟਾਈਆਂ ਤੇ ਖਾਮੀਆਂ ਤੋਂ ਬਚ ਸਕੀਏ ਅਤੇ ਸ਼ਰੋਮਣੀ ਅਕਾਲੀ ਦਲ ਨੂੰ ਮੋੜ ਉਹ ਸਰਜੀਤੀ ਤੇ ਲੈ ਕੇ ਬਲੰਗਿਆ ਤੇ ਲਿਜਾ ਸਕੀਏ ਇਹ ਅਰਦਾਸ ਕਰਕੇ ਅਸੀਂ ਸਰੋਮਣੀ ਕਾਲੀਦਾਲ ਬਚਾਓ ਲਹਿਰ ਦਾ ਆਵਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੀ ਰੰਭ ਕਰਨਾ ਉਹਦੇ ਵਿੱਚ ਜਿੰਨੇ ਵੀ ਕੋਈ ਪੰਥ ਦਰਤੀ ਨੇ ਪੰਥਰਾਈਚੀ ਵਿਦਵਾਨ ਨੇ ਸਿੱਖ ਸੰਗਤ ਨੇ ਪੰਜਾਬ ਹਸਾਈਚੀ ਲੋਕ ਨੇ ਸਰਬੱਤ ਦਾ ਭਲਾ ਚਾਹਣ ਵਾਲੇ ਲੋਕ ਨੇ ਮਾਨਸ ਕੀ ਜਾਤ ਦੇ ਇੱਕੇ ਪਹਿਚਾਨ ਬੋਤੇ ਚੱਲਰ ਵਾਲੇ ਲੋਕ ਨੇ ਸਾਧ ਸੰਮਾਪੁਰਖ ਵਿਦਵਾਨ ਉਹਨਾਂ ਨਾਲ ਵੀ ਸੰਪਰਕ ਕਰਾਂਗੇ ਵਿਦਵਾਨਾਂ ਨਾਲ ਵੀ ਕਰਾਂਗੇ ਔਰ মিডিਆ ਨਾਲ ਵੀ ਕਰਾਂਗੇ ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸਰੋਪਣੀ ਕਾਲੀਦਾਰ ਬਚਾਓ ਲਹਿਰ ਦੇ ਵਿੱਚ ਉਹਨਾਂ ਨੂੰ ਅਪਣਾ ਕੇ ਇੱਕ ਅਯੱਗਾਚਾਰ ਕਰਕੇ ਸਰੋਪਣੀ ਕਾਲੀਦਾਰ ਮੇਰ ਮੁਰਦ ਜੀਤੀ ਵੱਲ ਤੋਰਾਂਗੇ ਔਰ ਉਹਦੇ ਲਈ ਅਸੀਂ ਇੱਕ ਕੋਈ ਧਾਰਮਿਕ ਤੇ ਰਾਜਨੀਤਿਕ ਸਮੇਲ ਦੀ ਕੋਈ ਸ਼ਿਸ਼ਕਤੀ ਜਿਹੜੀ ਆ ਜਿਹੜੀ ਇਸ ਜੋਕੇ ਸੰਕਰ ਦੇ ਵਿੱਚੋਂ ਸਮੁੱਚੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰ ਪਰਮਾਨੰਤ ਸ਼ਰੋਪਣੀ ਅਕਾਲੀ ਦਲ ਨੂੰ ਬਚਾਉਣ ਬਣਾਉਣ ਦੇ ਵਿੱਚ ਸਹਾਇੀ ਹੋ ਸਕੇ ਜਿਹੜੀ ਧਰਮ ਤੇ ਰਾਜਨੀਤੀ ਦੇ ਸਮੇਲ ਵਾਲੀ ਹੋਵੇ ਉਹ શિક્ષਿਤ ਨੂੰ ਅਸੀਂ ਅਗਵਾਈ ਦੇਣ ਲਈ ਮਦਦ ਵੀ ਕਰਾਂਗੇ ਔਰ ਉਹਨਾਂ ਦੇ ਵਿੱਚ ਬਹੁਤ ਸਾਰੇ ਆ ਕੋ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉਸ ਦਿੱਤੋ ਨਾਲ ਹੀ ਸੰਪਰਕ ਦੀ ਗੱਲ ਕਰਾਂਗੇ ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰ ਜਾ ਰਹੇ ਹਾਂ ਔਰ ਇੱਕ ਅਜੰਡਾ ਪਾਰਟੀ ਦਾ ਤੈਅ ਕਰਨ ਲਈ ਉਹਦੇ ਲਈ ਵੀ ਇੱਕ ਸਬ ਕਮੇਟੀ ਬਣਾਉ ਜਾ ਰਹੇ ਹਾਂ ਔਰ ਪਾਰਟੀ ਪ੍ਰਧਾਨ ਸਾਹਿਬ ਜੀ ਦੇ ਬਾਦਲ ਹੋਣਾ ਮਨਜ਼ੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ ਲੋਕਾਂ ਦੀ ਜਿਹੜੀ ਭਾਵਨਾ ਲੋਕਾਂ ਦਾ ਜਿਹੜਾ ਫਤਵਾ ਉਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਹੋਏ ਉਹਨੂੰ ਜ਼ਰੂਰ ਉਹਦਾ ਸਰਕਾਰ ਕਰਨ ਉਹਨੂੰ ਪਰਿਵਾਰ ਕਰਨ ਤਾਂ ਕਿ ਸ਼ਰਮਣੀ ਅਕਾਲੀ ਦਲ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਲਿਜਾ ਸਕੀਏ ਇਹ ਦੂਜੇ ਵਰਤਰਾ ਨੂੰ ਵੀ ਅਪੀਲ ਕਰਦੇ ਆ ਪੰਥ ਦੇਸ਼ਿਆਂ ਨੂੰ ਵੀ ਅਪੀਲ ਕਰਦੇ ਆ ਸਾਰੇ ਜਿਹੜੇ ਵੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਲੋਕ ਨੇ ਕਿ ਉਹ ਇਸ ਸ਼ਰਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ ਸ਼ਾਮਲ ਹੋਣ ਸ਼ਰਮਣੀ ਅਕਾਲੀ ਦਲ ਬਚਾਓ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਹਿੱਸਾ ਪਾਉਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼ਰਮਣੀ ਕਾਲੀਦਾਲ ਨੂੰ ਮੋੜ ਮਜਬੂਤੀ ਵੱਲ ਜਾ ਸਕੀਏ ਇਹ ਸਾਡਾ ਏਜੰਡਾ ਹੋਏਗਾ ਔਰ ਜੀ ਕਮੇਟੀ ਐ ਜਨਰੇਟਿਵ ਉਹ ਵੀ ਅਸੀਂ ਜਲਦੀ ਕਰਤਾ ਕਰਸ ਕਰਾਂਗੇ ਤੇ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਚਰੇਗੀ ਉਹ ਵੀ 15 ਮੈਂਬਰੀ ਦੀ ਮੈਂਬਰੀ ਜਿਹੜੇ ਸੀਨੀਅਰ ਬੰਦੇ ਹੋਣਗੇ ਉਹਨਾਂ ਦੀ ਅਗਵਾਈ ਵਿੱਚ ਕਮੇਟੀ ਬਣਾਵਾਂਗੇ ਤੇ ਫਿਰ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸਿੱਖਿਆਤ ਐਗਰੀ ਕਰੇਗੀ ਜਿਹਨਾਂ ਜਿਹਨਾਂ ਨੂੰ ਜਾਵਾਂਗੇ ਉਹਨੂੰ ਫਿਰ ਸੁਭਾਰਾਂਗੇ ਉਮਾ ਸਭਾ ਕੰਪਨੀ ਦੇ ਕੋਲ ਇਹਦੇ ਵਿੱਚ ਇਹਦੇ ਬਾਰੇ ਬਹੁਤ ਜ਼ਿਆਦਾ ਚਰਚਾ ਹੋਈ ਆ ਇਹ ਉਹਦੇ ਬੜੇ ਵਿਸਤਾਰ ਚर्चा ਹੋਈ ਆ ਕਿ ਕਿਹੜੀਆਂ ਕਿਹੜੀਆਂ ਖਾਮੀਆਂ ਰਹੀਆਂ ਕਿਹੜੀਆਂ ਕਿਹੜੀਆਂ ਕਮੀਆਂ ਰਹੀਆਂ ਉਹ ਲਿਖੇ ਵੀ ਦੇ ਰਹੇ ਆ ਬੰਦਾ ਉਹ ਸੁਝਾਅ ਜਿਹੜੇ ਆਏ ਨੇ ਉਹ ਅਸੀਂ ਉਹਨਾਂ ਨੂੰ ਪ੍ਰਵਾਨ ਵੀ ਕਰਾਂਗੇ ਉਹ ਜਿਹੜਾ ਆਗਾਜ਼ ਅਸੀਂ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ ਉੱਥੇ ਅਸੀਂ ਉਹਨਾਂ ਆਦਿਆਂ ਸਾਰੀਆਂ ਗੱਲਾਂ ਇਹੀ ਕਿ ਇਸਕੀਆਂ ਨੇ ਪ੍ਰਧਾਨਗੀ ਕੀਤੀ ਹੈ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ ਮੈਂ ਜਿਹੜੀ ਕੋਈ ਸੇਵਾ ਬਹੁਤ ਹੋ ਗਈ ਤੇ ਮੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਦੇਣੀ ਕਰਦੀ ਲੋ ਉਹ ਕਹਿੰਦਾ ਜੀ ਕਹਿੰਦਾ ਜੀ ਅਸੀਂ ਜਿਹੜੀ ਗੱਲ ਦੂਜਾ ਪਤਾ ਕੀਤਾ ਹੋਵੇ ਭਾਈ ਅਮਰਪਾਲ ਸਿੰਘ ਜੇ ਜਨਾਹ ਤੇ ਨੈਤੇ ਬਾਰ-ਬਾਰ ਲਾਇਆ ਜਾ ਰਿਹਾ ਉਹ ਕੱਲੇ ਡਿਬਰੂਗੜ੍ਹ ਜੇਲ੍ਹ ਚ ਰੱਖਿਆ ਜਾ ਰਿਹਾ ਉਹ ਭਾਈ ਅਮਰਪਾਲ ਸਿੰਘ ਦੇ ਮਰੂਕੀ ਹੱਕਾਂ ਦੀ ਘਾਣ ਨਹੀਂ ਬਲਕਿ ਉਹਨਾਂ ਲੱਖਾਂ ਵੋਟਰਾਂ ਦੇ ਵੀ ਹੱਕਾਂ ਦਾ ਘਾਣਾ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ ਅੱਜ ਭਾਰਤੀ ਲੋਕ ਸਭਾ ਦੇ ਵਿੱਚ ਸੌਂ ਫਾਦੀ ਜਾ ਰਹੀਆਂ ਸਾਰੇ ਮੈਂਬਰ ਜਿਹੜੇ ਚੁਣਕੇ ਗਏ ਨੇ ਤੇ ਅਮਰਪਾਲ ਸਿੰਘ ਹੋਰਾਂ ਨੂੰ ਉਹ ਸੌਂ ਚੁਣਕੇ ਸਮਾਗਮ ਤੋਂ ਪਰੇ ਰੱਖਿਆ ਜਾ ਰਿਹਾ ਇਹ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਉਹਨਾਂ ਨੇ ਪਾਸਿਫਿਕ ਨੂੰ ਬਹੁਤ ਖਾੜੀ ਕਰੰਡਿਸ਼ਨ ਪੇਪਰ ਪਾ ਲਿਆ ਇਹ ਜਿਹੜੇ ਜਿਹੜਾ ਭਾਈ ਮਤ ਪਾਰਸਿੰਗ ਰੋ ਭਾਵੇਂ ਪਹਿਲਾਂ ਇਹਨਾਂ ਇੱਥੇ ਲਾਇਆ ਜਿਹੜਾ ਉਹ ਵੀ ਦੋਸ਼ ਤੇ ਗਲਤ ਸੀ ਅਸੀਂ ਕਹਿੰਦੇ ਆ ਪਰ ਹੁਣ ਤਾਂ ਉਹ ਦੋਸ਼ ਨਕਾਰੇ ਗਏ ਲੋਕਾਂ ਦੀ ਕਚਰੀ ਨੇ ਨਕਾਰ ਤੇ ਦੂਜਾ ਉਹਨਾਂ ਨੇ ਆਪ ਭਾਰਤ ਦੇ ਸੰਵਿਧਾਨ ਦੀ ਸੋਚ ਛੁੱਕ ਕੇ ਸਿਸਟਮ ਦੇ ਵਿੱਚ ਵਿਵਾਦ ਰੱਖ ਕੇ ਕਿਉਂ ਲੜੀਆ ਤੇ ਹੁਣ ਤਾਂ ਉਹਨਾਂ ਤੇ ਐਨਐਸਏ ਵਰਗਮੈਂਟ ਕਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਨਾਂ ਵੱਲੋਂ ਦੁਬਾਰਾ ਐਨਐਸਏ ਲਾਉਣ ਦੀ ਜਿਹੜੀ ਉਹਨਾਂ ਨੇ ਰეკਵੈਂਡ ਕੀਤਾ ਉਹ ਆਪਣੀ ਸਵਾਰਥ ਵਿੱਚ ਬਾਉਸ ਲੈਣ ਤੇ ਕੇਂਦਰ ਸਰਕਾਰ ਨੂੰ ਵੀ ਫੀਲ ਕਰਦੇ ਆ ਕਿ ਪੰਜਾਬ ਸਰਕਾਰ ਦੀਆਂ ਇਹ ਗੈਰ ਲੋਕੀ ਗੈਰ ਲੋਕਰਾਜੀ ਕਾਰਵਾਈਆਂ ਤੇ ਨੱਟ ਪਾਉਣ ਪੰਜਾਬ ਨੂੰ ਹੱਸਦਾ ਬੱਸਦਾ ਖੇਡਦਾ ਪੰਜਾਬ ਨੂੰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਿੱਚ ਰੱਖਣ ਦਾ ਮਤਲਬ ਮੌਕਾ ਦੇਣ ਪੰਜਾਬ ਦੇ ਹਾਲਾਤ ਨੂੰ ਖਰਾਬ ਨਾ ਕਰਨ ਆਏ ਬੰਦੇ ਸਿੱਖਾ ਦੀ ਰਿਹਾਈ ਦੀ ਵੀ ਅਸੀਂ ਮੰਗ ਕੀਤੀ ਆ ਜਿਹੜੇ ਅਧਾਰਤਾਂ ਵੱਲੋਂ ਸੁਣਾਈ ਪਜਾ ਪੂਰੀ ਕਰ ਚੁੱਕੇ ਨੇ 337 ਤੋਂ ਉਸੇ ਜਿਹੜਾ ਵਿੱਚ ਬੈਠੇ ਨੇ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਜ਼ਰੂਰੀ ਆ ਔਰ ਦੂਜੇ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਜਿਵੇਂ ਜਲ ਸੰਕਟਾ ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ ਤੇ ਇਹ ਪਾਣੀਆਂ ਦੀ ਲੜਾਈ ਲੜਨ ਦਾ ਸਹਿਰਤਾ ਦੇ ਨਾਲ ਜੀਵਨਗੀ ਨਾਲ ਅਸੀਂ ਅੱਜ ਇੱਥੇ ਫੈਸਲਾ ਕੀਤਾ ਔਰ ਨਾਲ ਅੱਜ ਐਮਰਜੈਂਸੀ ਆ ਦਾ 90 ਸਾਲ ਪਹਿਲਾਂ ਜਿਹੜੀ ਐਮਰਜੈਂਸੀ ਲੱਗੀ ਅੱਜ 50ਵਾਂ ਸਾਲ ਉਸ ਐਮਰਜੈਂਸੀ ਦਾ ਔਰ ਐਮਰਜੈਂਸੀ ਨੇ 25 ਜੂਨ ਨੂੰ 1975 ਨੂੰ ਜਿਹੜੀ ਐਮਰਜੈਂਸੀ ਲੱਗੀ ਉਸ ਅੱਜ ਮੈਂ ਸਮਝਦਾ ਕਿ ਅੱਜ ਦਾ ਦਿਨ 90 ਸਾਲ ਪਹਿਲਾਂ ਬੜਾ ਇੱਕ ਲੋਕਰਾਜ ਦੇ ਖਤਰੇ ਦੀ ਘਾਟੀ ਸੀ ਲੋਕਰਾਜ ਦੇ ਕਲਾਕ ਸੀ ਅੱਜ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਦਰਦ ਹੰਡਾਇਆ ਔਰ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਚੱਕਰ ਚੱਲਣੇ ਪਏ ਅੱਜ ਮੈਂ ਕਹਿ ਸਕਦਾ ਕਿ ਅਸੀਂ ਮਾਇਬੂਨਾ ਵਿਧਾਵੀ ਸਭ ਤੋਂ ਛਾਲ ਤੋਂ ਕਾਨੂੰਨ ਸਭ ਤੋਂ ਛੋਟੀ ਉਮਰ ਤੇ ਸਭ ਤੋਂ ਵੱਧ ਸਭਾ ਜੇਲ੍ਹ ਵਿੱਚ ਮੈਨੂੰ ਐਮਰਜੈਂਸੀ ਰਹਿਣ ਦਾ ਮੌਕਾ ਮਿਲਿਆ ਸਾਨੂੰ ਵਾਜੋ ਦਿਨ ਯਾਦ ਆ ਰਹੇ ਨੇ ਕਾਲਾ ਜੀ ਤੇ ਅੱਜ ਸਾਡੀ ਮੀਟਿੰਗ ਨੇ ਉਹ ਜਿਹੜੀ ਐਮਰਜੈਂਸੀ ਦਾ ਕਾਲਾ ਘੌਰ ਆ ਉਹਦੀ ਨਿੰਦਾ ਵੀ ਕੀਤੀ ਆ ਔਰ ਅੱਜ ਦੇ ਜਿਹੜੇ ਸ਼ਾਸ਼ਕ ਨੇ ਅੱਜ ਸਤਾ ਤੇ ਬੈਠੇ ਲੋਕ ਜਿਹੜੇ ਨੇ ਅੱਗੇ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦੇ ਆ ਕਿ ਜੇ ਐਮਰਜੈਂਸੀ ਦੇ ਕਾਲੇ ਦੌਰ ਦੀ ਉਸ ਸਮੇਂ ਇਹ ਨੀਦਾ ਕਰਦੇ ਸੀ ਅੱਜ ਭਾਈ ਅਮਰਪਾਲ ਸਿੰਘ ਵਰਗੇ ਲੋਕਾਂ ਨੂੰ ਜੇ ਉਹ ਵਿੱਚ ਕਿਉਂ ਰੱਖਿਆ ਹੋਇਆ ਅੱਜ ਉਹਨਾਂ ਦੇ ਮਾਨਵੀ ਹੱਕਾਂ ਤੇ ਕਿਉਂ ਦਾਕਾ ਮਾਰਿਆ ਹੋਇਆ ਤੋਂ ਇਹਨਾਂ ਨੂੰ ਜ਼ਰੂਰ ਅਪੀਲ ਕਰਦੇ ਆ ਕਿ ਉਹ ਪੁਰਾਣੇ ਤਿਆਗ ਤੋਂ ਛੁਟਕਾਰਾ ਦੇ ਜਿਹੜਾ ਵਿੱਚ ਵੱਧ ਸਾਡੇ ਬੰਦੀ ਟਿਕਾ ਦੀ ਰਿਹਾਈ ਕਰੇ ਵੀ ਬਹੁਤ-ਬਹੁਤ ਧੰਨਵਾਦ ਅਸੀਂ ਅਫੀਲ ਕੀਤੀ ਆ ਕਿ ਵਰਕਰਾਂ ਦੀ ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਰ ਦੇ ਹੋਏ ਨੇ ਕਿਹਨਾ ਹਲਾਨਾ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਰਮ ਤੇ ਰਾਜਨੀਤੀ ਦੀ ਸਵੇਲ ਵੱਖਰੀ ਨੂੰ ਅਗਵਾਈ ਦਿਵਾਣੀ ਚਾਹੀਦੀ ਉਹਨਾਂ ਨੂੰ ਕਾਇਰ ਭਦੀ ਮੰਗ ਕੀਤੀ ਆ ਜਿਹਨਾਂ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ ਹਾਂ ਅੱਗੇ ਵੀ ਬੈਸੇ ਵੀ ਜਦੋਂ ਪਾਰਟੀ ਦੀ ਪੈਦਾ ਹੋ ਜੇ 17 ਤੋਂ ਲੈ ਕੇ 22 ਤਾਈ 24 ਤਾਈ ਬਿਲਕੁਲ ਹੀ ਥੱਲੇ ਅੜਕੇ ਅਕਾਲੀ ਦਲ ਦੀ ਪਾਰਟੀ ਦੀ ਵੀ ਜਵਾਨ ਤਜਰਬਾ ਹੋ ਗਈ ਤੇ ਹੁਣ ਆਪ ਵੀ ਬਸ ਇਹ ਸੋਚ ਲੈਣਾ ਚਾਹੀਦਾ ਲੋਕਾਂ ਨੂੰ ਤਾਂ ਘਾਣਾ ਵੀ ਚਾਹੀਦਾ ਆਪ ਸੋਚ ਕੇ ਠੀਕ ਥੋੜੇ ਦੇਖੋ ਹਰ ਤਾਂ ਸ਼ੁਰੂਆਤ ਹੈ ਅੱਜ ਕੋਲੇ ਦੇਖੀ ਹੁੰਦਾ ਹੈ ਕੀ ਅੱਜ ਤੋਂ ਸੇ ਮੇਰਾ ਖਿਆਲ ਹੈ ਬਿਨਾ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ ਅਸੀਂ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰਾ ਕੋਪੋਸ ਕਰਾਂਗੇ ਜਾਵਾਂਗੇ ਔਰ ਅਗਲੇ ਇਹ ਮੀਟਿੰਗ ਬਣਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਕਿਸੇ ਕਿਸ ਦਾ ਲੋਕ ਆਏ ਨੇ ਲੋਕਾਂ ਲੀਡਰਾਂ ਨਾਲ ਉਹ ਅਸੀਂ ਲੋਕਾਂ ਨੂੰ ਨਾਲ ਲੈਣਾ ਹੈ ਲੀਡਰਾਂ ਦੀ ਬਜਾਏ ਲੋਕ ਜਿਆਦੇ ਨਾਲ ਲੈਣਾ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਚੱਲਣਾ ਹੈ ਓਕੇ ਜੀ ਥੈਂਕ ਯੂ ਚਲ ਅਗਲੀ ਚੰਗੀ ਮੀਟਿੰਗ ਹੋਊਗੀ ਤੇ ਮਿਲਦੇ ਹਾਂ ਆਸਲ ਆਸਲ ਹੀ ਇਹ ਇਹ ਬੱਤੇ ਪਉਣ ਦੀ ਲੋੜ ਕਿਉਂ ਪੈ ਰਹੀ ਹੈ ਆਸਲ ਹੀ ਭਲੇਖਾ ਇਹ ਬੱਤੇ ਪਉਣ ਦੀ ਲੋੜ ਕਿਉਂ ਪੈ ਰਹੀ ਹੈ ਆਹੀ ਭਲੇਖੇ ਨੇ ਮਾਰੇ ਪਹਿਲਾਂ ਦੀ ਇਵਾ ਦੀ ਤਸਦੀਕ ਵੀ ਕੀਤੀ ਗਈ ਹੈ ਕੋਈ ਬਗਵਾ ਨਹੀਂ ਅਜੇ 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 ਜਾਣਾ ਲੱਭ ਰਹੇ ਹਾਂ ਬਾਹਰ سے ਚੱਲਦੇ ਹਾਂ ਹਫਤਾ ਤੋਂ ਹਫਤੇ ਦੇ ਵਿੱਚ